ਗਵਰਨਮੈਂਟ ਵੱਲੋਂ ਪੋਸਟ ਆਫਿਸ ਦੀਆਂ ਜਿੰਨੀਆਂ ਵੀ ਸੇਵਿੰਗ ਸਕੀਮਸ ਨੇ, ਉਹਨਾਂ ਦੇ 2025 ਦੇ ਵਿੱਚ ਜਿਹੜੇ ਇੰਟਰਸਟ ਰੇਟ ਰਹਿਣ ਵਾਲੇ ਆ, ਉਹਨਾਂ ਦੀ ਰੇਟ ਲਿਸਟ ਰਿਲੀਜ਼ ਕਰ ਦਿੱਤੀ ਗਈ ਹੈ। ਇਹ ਜਿਹੜੇ ਰੇਟਸ ਨੇ, ਕੁਆਟਰਲੀ ਅਪਡੇਟ ਕੀਤੇ ਜਾਂਦੇ ਨੇ। ਸੋ ਸਾਨੂੰ ਇੱਕ ਚੀਜ਼ ਤਾਂ ਪਤਾ ਲੱਗ ਗਈ ਹੈ ਕਿ 2025 ਦੇ ਜਨਵਰੀ, ਫਰਵਰੀ, ਮਾਰਚ ਦੇ ਵਿੱਚ ਤਾਂ ਇਹੀ ਰੇਟਸ ਰਹਿਣ ਵਾਲੇ ਆ। ਸੋ ਅੱਜ ਦੇ ਇਸ ਵੀਡੀਓ ਦੇ ਵਿੱਚ ਆਪਾਂ ਇਹਨਾਂ ਇੰਟਰਸਟ ਰੇਟ ਦੇ ਨਾਲ ਨਾਲ ਪੋਸਟ ਆਫਿਸ ਦੀ monthly income scheme ਦੇ ਜਿਹੜੇ ਪ੍ਰੋਜ਼, ਕੌਨਸ, ਇਹ ਸਾਰਾ ਕੁਝ ਵੀ ਡਿਸਕਸ ਕਰਾਂਗੇ ਤੇ ਐਂਡ ਦੇ ਵਿੱਚ ਆਪਣਾ ਓਪੀਨੀਅਨ ਵੀ ਤੁਹਾਨੂੰ ਦੱਸੂੰਗਾ ਵੀ ਤੁਹਾਨੂੰ ਇਹ ਸਕੀਮ ਕੰਸੀਡਰ ਕਰਨੀ ਚਾਹੀਦੀ ਹੈ ਜਾਂ ਫਿਰ ਨਹੀਂ। ਇਸ ਸਕੀਮ ਨੂੰ ਡਿਟੇਲ ਦੇ ਵਿੱਚ ਸਮਝਣ ਲਈ ਬੇਸਿਕਲੀ ਆਪਾਂ 6 ਸਵਾਲਾਂ ਦੇ ਜਵਾਬ ਲੱਭਣੇ ਆ। ਨੰਬਰ 1, MIS scheme ਹੁੰਦੀ ਕੀ ਹੈ? ਨੰਬਰ 2, ਇਹਦੇ ਵਿੱਚ ਕੌਣ ਇਨਵੈਸਟ ਕਰ ਸਕਦਾ ਤੇ ਕੌਣ ਨਹੀਂ ਕਰ ਸਕਦਾ? ਨੰਬਰ 3, 2025 ਦੇ ਵਿੱਚ ਜਿਹੜੇ ਲੇਟੈਸਟ ਇੰਟਰਸਟ ਰੇਟ ਹੈ, ਉਹ ਕਿੰਨਾ ਮਿਲੇਗਾ? ਨੰਬਰ 4, ਕਿ ਇਸ ਸਕੀਮ ਦੇ ਵਿੱਚ ਲਾਕ ਇਨ ਪੀਰੀਅਡ ਕਿੰਨਾ ਹੋ ਸਕਦਾ ਹੈ? ਨੰਬਰ 5, ਕਿ ਜੇਕਰ ਡਿਪੋਜ਼ਿਟਰ ਦੀ ਡੈਥ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਕੀ ਹੋਏਗਾ? ਤੇ ਲਾਸਟ ਦੇ ਵਿੱਚ ਆਪਾਂ ਦੇਖਾਂਗੇ ਕਿ ਇਸ ਸਕੀਮ ਦੇ ਵਿੱਚ ਇਨਵੈਸਟ ਕਰਨਾ ਚਾਹੀਦਾ ਹੈ ਜਾਂ ਫਿਰ ਨਹੀਂ। ਤਾਂ ਚਲੋ ਫਿਰ ਸਭ ਤੋਂ ਪਹਿਲਾਂ ਆਪਾਂ ਇਹ ਦੇਖਦੇ ਹਾਂ ਵੀ ਇਹ MIS scheme ਹੁੰਦੀ ਕੀ ਹੈ। MIS ਦਾ ਮਤਲਬ ਹੈ monthly income scheme. Post office ਦੇ ਇਸ monthly income scheme ਦਾ ਜਿੱਦਾਂ ਦਾ ਨਾਮ ਹੈ, ਉਦਾਂ ਦੀ ਇਹ ਕੰਮ ਕਰਦੀ ਹੈ। ਇਸ ਸਕੀਮ ਦੇ ਵਿੱਚ ਤੁਸੀਂ ਇੱਕ ਲਮਸਮ ਅਮਾਉਂਟ ਇਨਵੈਸਟ ਕਰਦੇ ਹੋ ਤੇ ਤੁਹਾਨੂੰ ਮੰਥਲੀ ਇੱਕ ਫਿਕਸਡ ਇਨਕਮ ਮਿਲਦੀ ਹੈ। ਫੋਰ ਐਗਜ਼ਾਮਪਲ, ਇਸ ਸਕੀਮ ਦੇ ਵਿੱਚ ਤੁਸੀਂ 5 ਲੱਖ ਰੁਪਏ 5 ਸਾਲ ਦੇ ਲਈ ਇਨਵੈਸਟ ਕਰਤਾ ਤੇ ਰਿਟਰਨ ਦੇ ਵਿੱਚ ਤੁਹਾਨੂੰ ਇੱਕ ਫਿਕਸਡ ਮੰਥਲੀ ਇਨਕਮ ਮਿਲਣੀ ਸ਼ੁਰੂ ਹੋ ਗਈ। 5 ਲੱਖ ਦੇ ਹਿਸਾਬ ਨਾਲ ਦੇਖੀਏ ਤਾਂ ਤੁਹਾਨੂੰ ਮਹੀਨੇ ਦਾ 3500 ਰੁਪਏ ਮੰਥਲੀ ਮਿਲੇਗਾ। ਹੁਣ ਇਹ ਮੰਥਲੀ ਪੇਮੈਂਟ ਕਿੰਨੀ ਮਿਲੇਗੀ, ਕਿਸ ਹਿਸਾਬ ਨਾਲ ਮਿਲੇਗੀ, ਇਹ ਆਪਾਂ ਵੀਡੀਓ ਦੇ ਵਿੱਚ ਅੱਗੇ ਡਿਸਕਸ ਕਰਾਂਗੇ। ਬਟ ਜਿਹੜੀ ਇਹ ਮੰਥਲੀ ਇਨਕਮ ਹੈ, ਇਹ ਤਾਂ ਤੁਹਾਨੂੰ ਫਿਕਸ 5 ਸਾਲ ਤੱਕ ਮਿਲੇਗੀ ਮਿਲੇਗੀ। ਇਸ ਤੋਂ ਬਾਅਦ 5 ਸਾਲਾਂ ਬਾਅਦ ਤੁਹਾਡਾ ਜਿਹੜਾ 5 ਲੱਖ ਰੁਪਏ ਉਹ ਤੁਹਾਡੇ ਅਕਾਊਂਟ ਦੇ ਵਿੱਚ ਵਾਪਸ ਆ ਜਾਏਗਾ। ਸੋ ਇਸ ਤਰੀਕੇ ਨਾਲ ਇਹ MIS scheme ਕੰਮ ਕਰਦੀ ਹੈ। ਹੁਣ ਪੋਸਟ ਆਫਿਸ ਦੀਆਂ ਜਿੰਨੀਆਂ ਵੀ ਸਕੀਮਾਂ ਨੇ, finance ਮਿਨਿਸਟਰੀ ਦੇ ਅੰਡਰ ਆਉਂਦੀਆਂ ਨੇ। ਸੋ ਇਹਦੇ ਵਿੱਚ ਡਿਫਾਲਟ ਹੋਣ ਦੇ ਚਾਂਸਸ ਤਾਂ ਬਿਲਕੁਲ ਜ਼ੀਰੋ ਨੇ। ਸੋ ਇਸ ਸਕੀਮ ਨੂੰ ਤੁਸੀਂ FD ਤੋਂ ਵੀ ਕਿਤੇ ਜ਼ਿਆਦਾ ਸੇਫ ਮੰਨ ਸਕਦੇ ਹੋ, ਕਿਉਂਕਿ FD ਦੇ ਕੇਸ ਦੇ ਵਿੱਚ ਵੀ 5 ਲੱਖ ਤੱਕ ਦੀ ਗਰੰਟੀ ਹੀ RBI ਲੈਂਦਾ, ਉਸ ਤੋਂ ਉੱਪਰ ਤਾਂ ਬੈਂਕਾਂ ਦੇ ਉੱਪਰ ਹੀ ਡਿਪੈਂਡ ਕਰਦਾ ਹੈ। ਪਰ ਪੋਸਟ ਆਫਿਸ ਤੇ ਇਦਾਂ ਦਾ ਕੁਝ ਨਹੀਂ ਹੁੰਦਾ, ਕਿਉਂਕਿ ਇੱਥੇ ਤੁਹਾਡੇ ਪੂਰੇ ਅਮਾਉਂਟ ਦੀ ਗਰੰਟੀ ਸਰਕਾਰ ਵੱਲੋਂ ਹੁੰਦੀ ਹੈ। ਇਸ ਸਕੀਮ ਦੇ ਵਿੱਚ ਤੁਸੀਂ 9 ਲੱਖ ਰੁਪਏ ਤੱਕ ਇਨਵੈਸਟ ਕਰ ਸਕਦੇ ਹੋ ਇੰਡੀਵਿਜੂਅਲੀ। ਇਹ ਲਿਮਿਟ ਪਹਿਲਾਂ 4.5 ਲੱਖ ਦੀ ਸੀ, ਬਟ 2023 ਦੇ ਵਿੱਚ ਵਧਾ ਕੇ ਇਹਨੂੰ 9 ਲੱਖ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਜੇਕਰ ਤੁਸੀਂ ਜੁਆਇੰਟ ਅਕਾਊਂਟ ਖੁਲਵਾ ਕੇ ਇਨਵੈਸਟ ਕਰਦੇ ਹੋ, ਯਾਨੀ ਕਿ ਆਪਣੇ ਵਾਈਫ, ਹਸਬੈਂਡ ਜਾਂ ਪੇਰੈਂਟਸ ਦੇ ਨਾਲ, ਯਾਨੀ ਕਿ ਆਪਣੀ ਵਾਈਫ, ਹਸਬੈਂਡ ਜਾਂ ਫਿਰ ਪੇਰੈਂਟਸ ਦੇ ਨਾਲ ਇੱਕ ਜੁਆਇੰਟ ਅਕਾਊਂਟ ਖੁਲਵਾ ਕੇ ਫਿਰ ਇਨਵੈਸਟ ਕਰਦੇ ਹੋ, ਤਾਂ ਤੁਹਾਡੀ ਇਹ ਲਿਮਿਟ 15 ਲੱਖ ਤੱਕ ਚੱਲ ਜਾਂਦੀ ਹੈ। ਤੇ ਇਸ ਸਕੀਮ ਦੇ ਵਿੱਚ ਤੁਸੀਂ ਘੱਟੋ ਘੱਟ 1500 ਤੋਂ ਇਨਵੈਸਟ ਕਰਨਾ ਸ਼ੁਰੂ ਕਰ ਸਕਦੇ ਹੋ। ਜੇਕਰ ਤੁਸੀਂ ਕਿਸੇ ਦੇ ਨਾਲ ਜੁਆਇੰਟ ਅਕਾਊਂਟ ਵੀ ਖੁਲਵਾਉਂਦੇ ਹੋ, ਤਾਂ ਵੀ ਪਰ ਪਰਸਨ 9 ਲੱਖ ਰੁਪਏ ਹੀ ਇਨਵੈਸਟ ਕੀਤੇ ਜਾ ਸਕਦੇ ਆ ਮੈਕਸਿਮਮ। ਫੋਰ ਐਗਜ਼ਾਮਪਲ, ਤੁਸੀਂ ਆਪਣੇ ਨਾਮ ਤੇ ਇੱਕ ਅਕਾਊਂਟ ਖੁਲਵਾਇਆ ਤੇ ਉਹਦੇ ਵਿੱਚ 5 ਲੱਖ ਰੁਪਏ ਇਨਵੈਸਟ ਕੀਤੇ। ਫਿਰ ਤੁਸੀਂ ਆਪਣੇ ਸਪਾਊਸ ਦੇ ਨਾਲ ਇੱਕ ਜੁਆਇੰਟ ਅਕਾਊਂਟ ਖੁਲਵਾਇਆ ਤੇ ਉਹਦੇ ਵਿੱਚ ਤੁਸੀਂ 8 ਲੱਖ ਰੁਪਏ ਇਨਵੈਸਟ ਕਰਤੇ, ਤਾਂ ਤੁਹਾਡਾ ਜਿਹੜਾ ਟੋਟਲ ਉਹ 9 ਲੱਖ ਰੁਪਏ ਮੰਨ ਲਿਆ ਜਾਏਗਾ। 5 ਲੱਖ ਖੁਦ ਦੇ ਅਕਾਊਂਟ 'ਚ ਤੇ 4 ਲੱਖ ਜੁਆਇੰਟ ਅਕਾਊਂਟ ਦੇ ਵਿੱਚ। ਇਸ ਤੋਂ ਜ਼ਿਆਦਾ ਤੁਹਾਡੇ ਨਾਮ ਤੇ ਡਿਪੋਜ਼ਿਟ ਨਹੀਂ ਕੀਤਾ ਜਾ ਸਕਦਾ। ਹੁਣ ਇਹ ਸਾਰਾ ਕੁਝ ਤਾਂ ਠੀਕ ਹੈ, ਬਟ ਅਗਲੀ ਗੱਲ ਹੈ ਵੀ ਇਸ ਸਕੀਮ ਦੇ ਵਿੱਚ ਇਨਵੈਸਟ ਕੌਣ ਕਰ ਸਕਦਾ ਹੈ, ਕੀ ਇਹਦੇ ਲਈ ਕੋਈ ਰਿਸਟ੍ਰਿਕਸ਼ਨਸ ਨੇ? ਤਾਂ ਪਹਿਲੀ ਗੱਲ ਤਾਂ ਇਹ ਹੈ ਵੀ ਇਸ ਸਕੀਮ ਦੇ ਵਿੱਚ ਸਿਰਫ ਇੰਡੀਅਨ ਸਿਟੀਜ਼ਨਸ ਹੀ ਇਨਵੈਸਟ ਕਰ ਸਕਦੇ ਆ, NRI ਇਹਦੇ ਵਿੱਚ ਇਨਵੈਸਟ ਨਹੀਂ ਕਰ ਸਕਦੇ। ਤੇ ਦੂਜੀ ਗੱਲ ਇਹ ਹੈ ਵੀ ਇਸ ਸਕੀਮ ਦੇ ਵਿੱਚ ਇਨਵੈਸਟ ਕਰਨ ਲਈ ਤੁਹਾਡੀ ਘੱਟੋ ਘੱਟ ਉਮਰ 10 ਸਾਲ ਤੋਂ ਉੱਪਰ ਹੋਣੀ ਚਾਹੀਦੀ ਹੈ। 10 ਸਾਲ ਤੋਂ ਘੱਟ ਹੋ ਤਾਂ ਪੇਰੈਂਟਸ ਜਾਂ ਗਾਰਡੀਅਨਸ ਮਾਈਨਰ ਦੇ ਬਿਹਾਫ ਤੇ ਇਨਵੈਸਟ ਕਰ ਸਕਦੇ ਆ ਤੇ 10 ਸਾਲ ਤੋਂ ਉੱਪਰ ਕੋਈ ਵੀ ਆਪਣੇ ਨਾਮ ਤੇ ਇਸ ਸਕੀਮ ਦੇ ਵਿੱਚ ਇਨਵੈਸਟ ਕਰ ਸਕਦਾ ਹੈ।
ਤੇ ਹਾਂ, ਜੇਕਰ ਕੋਈ 10 ਸਾਲ ਤੋਂ ਲੈ ਕੇ 18 ਸਾਲ ਦੇ ਵਿੱਚ ਇਸ ਸਕੀਮ ਦੇ ਵਿੱਚ ਇਨਵੈਸਟ ਕਰਨ ਜਾ ਰਿਹਾ ਹੈ, ਤੁਹਾਨੂੰ ਇਹ ਗੱਲ ਪਤਾ ਹੋਣੀ ਚਾਹੀਦੀ ਹੈ ਵੀ ਵੈਸੇ ਤਾਂ ਇਹ ਸਕੀਮ 5 ਸਾਲ ਦੀ ਹੁੰਦੀ ਹੈ, ਬਟ ਜੇਕਰ ਕੋਈ ਇੱਦਾਂ ਦਾ ਮਾਈਨਰ ਬੱਚਾ ਜਿਹੜਾ 10 ਤੋਂ ਲੈ ਕੇ 18 ਸਾਲ ਦੇ ਵਿੱਚ ਇਸ ਸਕੀਮ ਦੇ ਵਿੱਚ ਇਨਵੈਸਟ ਕਰਨ ਜਾ ਰਿਹਾ, ਤੇ ਜਦੋਂ ਤੱਕ ਉਹ 18 ਸਾਲ ਦਾ ਪੂਰਾ ਨਹੀਂ ਹੋ ਜਾਂਦਾ, ਉਦੋਂ ਤੱਕ ਉਹ ਆਪਣੀ ਇਨਵੈਸਟਮੈਂਟ ਵਿਡਰਾਅ ਨਹੀਂ ਕਰਵਾ ਸਕਦਾ, ਮਤਲਬ ਕਿ ਕਢਵਾ ਨਹੀਂ ਸਕਦਾ। 18 ਸਾਲ ਦਾ ਹੋਣ ਤੋਂ ਬਾਅਦ ਹੀ ਉਹ ਆਪਣੇ ਮਾਈਨਰ ਅਕਾਊਂਟ ਨੂੰ ਨਾਰਮਲ ਅਕਾਊਂਟ ਦੇ ਵਿੱਚ ਕਨਵਰਟ ਕਰਵਾ ਕੇ ਆਪਣੀ ਇਨਵੈਸਟਮੈਂਟ ਕਢਵਾ ਸਕਦਾ ਹੈ, ਤੇ ਨਾਰਮਲ ਅਕਾਊਂਟ ਦੇ ਵਿੱਚ ਕਨਵਰਟ ਕਰਵਾਉਣ ਦੇ ਲਈ ਉਹਨੂੰ ਪੋਸਟ ਆਫਿਸ ਫਿਜ਼ੀਕਲੀ ਜਾਣਾ ਪਏਗਾ। ਚਲੋ ਹੁਣ ਆਪਾਂ ਉਹ ਚੀਜ਼ ਦੇਖਦੇ ਹਾਂ ਜਿਹਦਾ ਤੁਹਾਨੂੰ ਸਾਰਿਆਂ ਨੂੰ ਬੇਸਬਰੀ ਨਾਲ ਇੰਤਜ਼ਾਰ ਹੈ ਵੀ ਪੋਸਟ ਆਫਿਸ ਦੇ MIS scheme ਦੇ ਵਿੱਚ ਇੰਟਰਸਟ ਰੇਟ ਕਿੰਨਾ ਮਿਲੇਗਾ। ਤੇ ਇਹ ਚੀਜ਼ ਦੇਖਣ ਦੇ ਲਈ ਨਾ ਆਪਾਂ ਪਾਸਟ ਦੇ ਵਿੱਚ ਇਹ ਇੰਟਰਸਟ ਰੇਟ ਚੇਂਜ ਕਿਵੇਂ ਹੋਇਆ ਇਹ ਦੇਖ ਲੈਂਦੇ ਹਾਂ, ਤਾਂ ਕਿ ਤੁਹਾਨੂੰ ਪਤਾ ਲੱਗ ਜਾਏਗਾ ਵੀ ਅੱਜ ਦੇ ਟਾਈਮ ਤੇ ਇੰਟਰਸਟ ਰੇਟ ਲੋ ਹੈ ਜਾਂ ਜ਼ਿਆਦਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਅਕਤੂਬਰ 2017 ਦੇ ਵਿੱਚ ਇਹ ਇੰਟਰਸਟ ਰੇਟ 7.5% ਨੂੰ ਟੱਚ ਕੀਤਾ ਸੀ। ਉਸ ਤੋਂ ਬਾਅਦ 6-7% ਦੀ ਰੇਂਜ 'ਚ ਘੁੰਮ ਰਿਹਾ ਹੈ, ਪਰ ਪਿਛਲੇ 2 ਸਾਲਾਂ ਤੋਂ, ਯਾਨੀ ਕਿ ਜਨਵਰੀ 2023 ਤੋਂ ਇਹ ਇੰਟਰਸਟ ਰੇਟ 7.4% ਤੇ ਹੀ ਹੈ, ਜੋ ਕਿ ਕਾਫੀ ਠੀਕ ਠਾਕ ਹੈ। ਹੁਣ 2025 ਦੇ ਵਿੱਚ ਵੀ ਸਰਕਾਰ ਨੇ ਪਹਿਲੇ ਕੁਆਟਰ ਦੇ ਲਈ, ਯਾਨੀ ਕਿ ਜਨਵਰੀ, ਫਰਵਰੀ, ਮਾਰਚ ਦੇ ਲਈ ਇਹ ਇੰਟਰਸਟ ਰੇਟ 7.4% ਹੀ ਫਿਕਸ ਕੀਤਾ ਹੈ। ਹੁਣ ਕੁਝ ਲੋਕ ਸੋਚ ਰਹੇ ਹੋਣਗੇ ਕਿ ਯਾਰ ਇਹ ਇੰਟਰਸਟ ਰੇਟ ਤਾਂ ਬਹੁਤ ਹੀ ਘੱਟ ਹੈ, ਇਸ ਤੋਂ ਵਧੀਆ ਤਾਂ ਕੁਝ ਬੈਂਕਾਂ 8-9% ਤਾਂ FD ਤੇ ਇੰਟਰਸਟ ਦੇ ਦਿੰਦੀਆਂ ਨੇ। ਤਾਂ ਬਿਲਕੁਲ ਸਹੀ ਗੱਲ ਹੈ, ਕੁਝ ਬੈਂਕਾਂ ਇਸ ਤੋਂ ਜ਼ਿਆਦਾ ਇੰਟਰਸਟ ਰੇਟ ਦੇ ਰਹੀਆਂ ਨੇ ਤੇ ਮੋਸਟਲੀ ਉਹ ਸਮਾਲ finance ਬੈਂਕਾਂ ਹੀ ਨੇ। ਬਟ ਤੁਹਾਨੂੰ ਇੱਕ ਚੀਜ਼ ਪਤਾ ਹੋਣੀ ਚਾਹੀਦੀ ਹੈ ਵੀ high returns comes with high risk. ਹੁਣ ਇਹਨਾਂ ਬੈਂਕਾਂ ਦੇ ਵਿੱਚ ਜਿਹੜੀ FD ਹੁੰਦੀ ਹੈ, ਉੱਥੇ 5 ਲੱਖ ਤੱਕ ਦੀ ਗਰੰਟੀ ਤਾਂ RBI secure ਕਰਦਾ ਹੈ, ਬਟ ਉਸ ਤੋਂ ਉੱਪਰ ਕੋਈ ਗਰੰਟੀ ਨਹੀਂ ਹੁੰਦੀ। ਪਰ ਜਿਵੇਂ ਕਿ ਮੈਂ ਦੱਸਿਆ ਵੀ ਪੋਸਟ ਆਫਿਸ ਦੀ ਸਕੀਮ ਦੇ ਵਿੱਚ ਜਿਹੜਾ ਤੁਹਾਡਾ ਪੈਸਾ ਹੈ ਉਹ ਭਾਰਤ ਸਰਕਾਰ ਸਿਕਿਉਰ ਕਰਦੀ ਹੈ। ਤੇ ਇੱਕ ਗੱਲ ਹੋਰ ਵੀ, ਜਿਹੜਾ ਪੋਸਟ ਆਫਿਸ ਦਾ ਇੰਟਰਸਟ ਰੇਟ ਆ ਉਹਨੂੰ ਪੁਰਾਣੇ ਬੈਂਕਾਂ ਜਿਵੇਂ ਕਿ SBI, PNB, HDFC, ICICI ਨਾਲ ਕੰਪੇਅਰ ਕਰੀਏ ਤਾਂ 5 ਸਾਲਾਂ ਦੀ FD ਤੇ ਉਹ ਵੀ ਮੋਟਾ-ਮੋਟਾ 6.5 ਤੋਂ 7% ਹੀ ਵਿਆਜ ਦਿੰਦੇ ਆ। ਤਾਂ ਉਸ ਹਿਸਾਬ ਨਾਲ ਦੇਖਿਆ ਜਾਵੇ ਤਾਂ ਪੋਸਟ ਆਫਿਸ ਦਾ ਜਿਹੜਾ ਇੰਟਰਸਟ ਰੇਟ ਆ ਉਹ ਕਾਫੀ ਡੀਸੈਂਟ ਹੈ। ਹੁਣ ਇਸ ਸਕੀਮ ਦੇ ਵਿੱਚ ਇਨਵੈਸਟ ਕਰਨ ਦਾ ਇੱਕ ਹੋਰ ਫਾਇਦਾ ਹੈ। ਤੁਹਾਡਾ FD ਤੇ ਜਿਹੜਾ ਤੁਹਾਨੂੰ ਵਿਆਜ ਮਿਲਦਾ ਹੈ, ਉਹਦੇ ਤੇ ਬੈਂਕ ਵੱਲੋਂ 10% TDS ਕੱਟਿਆ ਜਾਂਦਾ ਹੈ, ਯਾਨੀ ਕਿ ਟੈਕਸ ਡਿਡਕਟਡ ਐਟ ਸੋਰਸ। ਉਹ TDS ਜਿਹੜਾ ਹੁੰਦਾ ਤੁਹਾਡੇ ਬਿਹਾਫ ਤੇ ਬੈਂਕ ਵੱਲੋਂ ਟੈਕਸ ਡਿਪਾਰਟਮੈਂਟ ਨੂੰ ਸਬਮਿਟ ਕਰਵਾ ਦਿੱਤਾ ਜਾਂਦਾ ਹੈ। ਪਰ ਪੋਸਟ ਆਫਿਸ ਦੀ MI scheme ਦੇ ਵਿੱਚ ਜਿਹੜੀ ਤੁਹਾਨੂੰ ਮੰਥਲੀ ਪੇਮੈਂਟ ਜਾਂ ਫਿਰ ਜਿਹੜਾ ਇੰਟਰਸਟ ਮਿਲਦਾ, ਉਹਦੇ ਤੇ ਕੋਈ TDS ਨਹੀਂ ਕੱਟਿਆ ਜਾਂਦਾ। ਪਰ ਇਹਦੇ ਵਿੱਚ ਅਸਲੀ ਫਾਇਦਾ ਉਦੋਂ ਹੁੰਦਾ ਹੈ ਵੀ ਜਦੋਂ ਤੁਹਾਡੀ ਇਨਕਮ ਟੈਕਸ ਸਲੈਬ ਤੋਂ ਘੱਟ ਹੋਵੇ ਤੇ ਤੁਹਾਨੂੰ ਜ਼ੀਰੋ ਟੈਕਸ ਭਰਨਾ ਪੈਂਦਾ ਹੈ। ਉਸ ਕੇਸ ਦੇ ਵਿੱਚ ਹੁੰਦਾ ਕੀ ਹੈ ਕਿ FD ਦਾ ਜਿਹੜਾ ਤੁਹਾਡਾ TDS ਹੈ ਉਹ ਤਾਂ ਪਹਿਲਾਂ ਹੀ ਕੱਟਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਤੁਹਾਨੂੰ ਇਨਕਮ ਟੈਕਸ ਪੋਰਟਲ ਤੇ ਜਾ ਕੇ ਕਲੇਮ ਫਾਈਲ ਕਰਨਾ ਪੈਂਦਾ, ਜੋ ਕਿ ਥੋੜ੍ਹਾ ਕੰਪਲਿਕੇਟਡ ਹੋ ਜਾਂਦਾ ਹੈ। MIS scheme ਦੇ ਵਿੱਚ ਇਦਾਂ ਦਾ ਕੋਈ ਨਹੀਂ ਹੁੰਦਾ, ਤਾਂ ਕੰਮ ਥੋੜ੍ਹਾ ਸੌਖਾ ਹੋ ਜਾਂਦਾ ਹੈ। ਹੁਣ ਇਸ ਚੀਜ਼ ਨੂੰ ਗਲਤ ਨਾ ਲੈ ਕੇ ਜਾਇਓ, ਜੇਕਰ ਤੁਹਾਡਾ ਕੁਝ ਵੀ ਟੈਕਸ ਬਣਦਾ ਹੈ ਤਾਂ ਉਹਦੇ ਨਾਲ ਕੋਈ ਫਰਕ ਨਹੀਂ ਪਏਗਾ, ਟੈਕਸ ਤੁਹਾਨੂੰ ਭਰਨਾ ਹੀ ਪਏਗਾ, ਬੇਸ਼ੱਕ ਉਹ FD ਦਾ ਇੰਟਰਸਟ ਹੋਵੇ ਚਾਹੇ ਇਸ ਸਕੀਮ ਦਾ ਇੰਟਰਸਟ ਹੋਵੇ, ਟੈਕਸ ਤੁਹਾਨੂੰ ਦੋਨਾਂ ਤੇ ਹੀ ਭਰਨਾ ਪਏਗਾ, ਕਿਉਂਕਿ ਇਹਨਾਂ ਦੋਨਾਂ ਸਕੀਮ ਦੇ ਵਿੱਚ ਜਿਹੜਾ ਤੁਹਾਨੂੰ ਇੰਟਰਸਟ ਮਿਲ ਰਿਹਾ ਉਹ ਤੁਹਾਡੀ ਟੈਕਸੇਬਲ ਇਨਕਮ ਦਾ ਹਿੱਸਾ ਹੈ। ਤਾਂ ਤੁਹਾਡੀ ਟੈਕਸ ਸਲੈਬ ਦੇ ਹਿਸਾਬ ਨਾਲ ਜਿੰਨਾ ਵੀ ਤੁਹਾਡਾ ਟੈਕਸ ਹੋਏਗਾ ਤੁਹਾਨੂੰ ਭਰਨਾ ਹੀ ਪਏਗਾ। ਹਾਂ, ਪੋਸਟ ਆਫਿਸ ਦੀ ਸਕੀਮ ਦੇ ਵਿੱਚ ਇੱਦਾਂ ਦਾ ਕੋਈ ਖਾਸ ਟੈਕਸ ਬੈਨੀਫਿਟ ਨਹੀਂ ਮਿਲਦਾ, ਪਰ ਹਾਂ ਇੰਨਾ ਜ਼ਰੂਰ ਹੈ ਵੀ TDS ਪਹਿਲਾਂ ਨਾ ਕੱਟਣ ਦਾ ਬੈਨੀਫਿਟ ਜ਼ਰੂਰ ਮਿਲ ਜਾਂਦਾ ਹੈ। ਹੁਣ ਕਾਫੀ ਲੋਕ ਪੁੱਛਦੇ ਆ ਵੀ ਪੋਸਟ ਆਫਿਸ ਦੀ MIS scheme ਦੇ ਵਿੱਚ ਜਿਹੜਾ ਉਹਨਾਂ ਦਾ ਇੰਟਰਸਟ ਰੇਟ ਹੈ ਕਿ ਉਹ ਵੀ ਕੁਆਟਰਲੀ ਚੇਂਜ ਹੁੰਦਾ ਰਹੇਗਾ ਜਾਂ ਫਿਰ ਜਿੰਨਾ ਉਹਨਾਂ ਦਾ ਫਿਕਸ ਹੋ ਗਿਆ ਉਹੀ ਰਹੇਗਾ। ਤਾਂ ਦੇਖੋ ਜੀ, ਇੱਦਾਂ ਦਾ ਬਿਲਕੁਲ ਨਹੀਂ ਹੈ।
ਜਿਸ ਟਾਈਮ ਤੇ ਤੁਸੀਂ ਡਿਪੋਜ਼ਿਟ ਕਰ ਰਹੇ ਹੋ, ਉਸ ਟਾਈਮ ਤੇ ਜਿੰਨਾ ਇੰਟਰਸਟ ਰੇਟ ਚੱਲ ਰਿਹਾ ਹੈ, ਉਹੀ ਅਗਲੇ 5 ਸਾਲਾਂ ਲਈ ਤੁਹਾਡਾ ਇੰਟਰਸਟ ਰੇਟ ਫਿਕਸ ਹੋ ਜਾਏਗਾ। ਹਰ ਕੁਆਟਰਲੀ ਤੁਹਾਡਾ ਇੰਟਰਸਟ ਰੇਟ ਚੇਂਜ ਨਹੀਂ ਹੋਏਗਾ। ਫੋਰ ਐਗਜ਼ਾਮਪਲ, ਅੱਜ ਦੀ ਡੇਟ ਦੇ ਵਿੱਚ ਜੇਕਰ ਤੁਸੀਂ ਅਮਾਉਂਟ ਡਿਪੋਜ਼ਿਟ ਕਰਦੇ ਹੋ ਤਾਂ ਤੁਹਾਡਾ ਅਗਲੇ 5 ਸਾਲਾਂ ਲਈ 7.4% ਹੀ ਇੰਟਰਸਟ ਰੇਟ ਫਿਕਸ ਹੋ ਜਾਏਗਾ। ਤੇ ਜੇਕਰ ਤੁਸੀਂ ਚੈੱਕ ਕਰਨਾ ਚਾਹੁੰਦੇ ਹੋ ਵੀ ਤੁਹਾਡਾ ਕਿੰਨਾ ਇੰਟਰਸਟ ਬਣੇਗਾ, ਤਾਂ ਮੈਂ ਇੱਕ ਕੈਲਕੂਲੇਟਰ ਬਣਾਇਆ, ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ, ਜਾ ਕੇ ਚੈੱਕ ਕਰ ਲਓ। ਉੱਥੇ ਤੁਸੀਂ ਬਸ ਆਪਣਾ ਅਮਾਉਂਟ ਭਰਨਾ ਹੈ ਤੇ ਇੰਟਰਸਟ ਜਾਂ ਮੰਥਲੀ ਇਨਕਮ ਤੁਹਾਨੂੰ ਤੁਹਾਡੇ ਸਾਹਮਣੇ ਮਿਲ ਜਾਏਗੀ। ਹੁਣ ਅਗਲਾ ਸਵਾਲ ਆਉਂਦਾ ਹੈ ਵੀ ਇਸ ਸਕੀਮ ਦਾ ਲਾਕ ਇਨ ਪੀਰੀਅਡ ਕਿੰਨਾ ਹੋਏਗਾ? ਤਾਂ ਪਹਿਲੀ ਗੱਲ ਤਾਂ ਇਹ, ਇਸ ਸਕੀਮ ਦੇ ਵਿੱਚ ਇਨਵੈਸਟ ਕਰਨ ਤੋਂ ਬਾਅਦ 1 ਸਾਲ ਦੇ ਵਿੱਚ ਤਾਂ ਤੁਸੀਂ ਪੈਸੇ ਬਿਲਕੁਲ ਨਹੀਂ ਕਢਵਾ ਸਕਦੇ ਕਿਸੇ ਵੀ ਸਰਕਮਸਟੈਂਸਸ ਦੇ ਅੰਡਰ। ਮਤਲਬ ਕਿ 1 ਸਾਲ ਦਾ ਤਾਂ ਘੱਟੋ ਘੱਟ ਵੇਟ ਕਰਨਾ ਪਏਗਾ, ਉਸ ਤੋਂ ਪਹਿਲਾਂ ਕੋਈ ਪ੍ਰੀਮੈਚੁਰ ਵਿਡਰਾਅਲ ਨਹੀਂ ਹੋ ਸਕਦਾ। ਜੇਕਰ ਤੁਸੀਂ 1 ਤੋਂ ਲੈ ਕੇ 3 ਸਾਲ ਦੇ ਵਿੱਚ ਵਿਡਰਾਅ ਕਰਦੇ ਹੋ, ਤੁਹਾਨੂੰ 2% ਪੈਨਲਟੀ ਦੇਣੀ ਪਏਗੀ ਤੇ ਜਿੰਨਾ ਤੁਸੀਂ ਟੋਟਲ ਅਮਾਉਂਟ ਇਨਵੈਸਟ ਕੀਤਾ, ਉਹ 2% ਪੈਨਲਟੀ ਉਸ ਅਮਾਉਂਟ ਤੇ ਹੋਏਗੀ। ਮਤਲਬ ਕਿ ਤੁਸੀਂ 2 ਲੱਖ ਰੁਪਏ ਇਨਵੈਸਟ ਕੀਤੇ ਤੇ 2 ਸਾਲ ਬਾਅਦ ਤੁਸੀਂ ਉਹ ਪੈਸਾ ਕਢਵਾਉਣਾ, ਤਾਂ 2 ਲੱਖ ਦਾ 2% ਯਾਨੀ ਕਿ 4000 ਰੁਪਏ ਤੁਹਾਨੂੰ ਪੈਨਲਟੀ ਦੇਣੀ ਪਏਗੀ। ਤੇ ਜੇਕਰ 3 ਤੋਂ 5 ਸਾਲ ਦੇ ਵਿੱਚ ਵਿਡਰਾਅ ਕਰਦੇ ਹੋ ਤਾਂ ਤੁਹਾਨੂੰ 1% ਪੈਨਲਟੀ ਦੇਣੀ ਪਏਗੀ। ਹੁਣ ਇਹ ਤਾਂ ਗੱਲ ਹੋ ਗਈ ਲਾਕ ਇਨ ਪੀਰੀਅਡ ਦੀ, ਪਰ ਸਾਡੇ ਦੇਸ਼ 'ਚ ਕੁਝ ਮਹਾਨ ਲੋਕ ਇਦਾਂ ਦੇ ਵੀ ਨੇ ਜਿਹੜੇ ਆਪਣੇ ਪੈਸੇ ਰੱਖ ਕੇ ਭੁੱਲ ਜਾਂਦੇ ਨੇ, ਤਾਂ ਇਦਾਂ ਦੇ ਲੋਕਾਂ ਦਾ ਕੀ ਹੋਏਗਾ? ਤਾਂ ਦੇਖੋ, ਪਹਿਲਾਂ ਇਹ ਸਕੀਮ 6 ਸਾਲ ਦੀ ਹੁੰਦੀ ਸੀ, ਪਰ ਫਿਰ ਇਹਨੂੰ ਚੇਂਜ ਕਰਕੇ 5 ਸਾਲ ਕਰ ਦਿੱਤਾ ਗਿਆ। 5 ਸਾਲ ਤੋਂ ਬਾਅਦ ਜੇਕਰ ਤੁਸੀਂ ਆਪਣਾ ਪੈਸਾ ਵਿਡਰਾਅ ਨਹੀਂ ਕਰਦੇ ਤਾਂ ਤੁਹਾਡਾ ਜਿਹੜਾ ਪੈਸਾ ਉਹਦੇ ਤੇ 3 ਤੋਂ 4% ਸਿੰਪਲ ਇੰਟਰਸਟ ਬਣੇਗਾ, ਤੇ ਜੇਕਰ ਉਸ ਤੋਂ ਬਾਅਦ ਵੀ ਆਪਣਾ ਪੈਸਾ ਵਿਡਰਾਅ ਨਹੀਂ ਕਰਦੇ ਤਾਂ ਉਹ 3-4% ਵੀ ਮਿਲਣਾ ਬੰਦ ਹੋ ਜਾਏਗਾ ਤੇ ਤੁਹਾਡਾ ਪੈਸਾ ਇਦਾਂ ਹੀ ਪਿਆ ਰਹੇਗਾ। ਹੁਣ ਲਾਸਟ ਕੁਐਸਚਨ ਆਉਂਦਾ ਹੈ ਵੀ ਜੇਕਰ ਡਿਪੋਜ਼ਿਟਰ ਦੀ ਡੈਥ ਹੋ ਜਾਂਦੀ ਹੈ ਤਾਂ ਕੀ ਹੋਏਗਾ? ਤਾਂ ਇਸ ਕੇਸ ਦੇ ਵਿੱਚ ਜੇਕਰ ਸਿੰਗਲ ਅਕਾਊਂਟ ਹੋਲਡਰ ਹੈ ਤਾਂ ਉਹਦੇ ਨੋਮੀਨੀ ਜਾਂ ਲੀਗਲ ਹੇਅਰ ਨੂੰ ਉਹ ਅਕਾਊਂਟ ਬੰਦ ਕਰਵਾਉਣਾ ਪਏਗਾ, ਉਸ ਅਕਾਊਂਟ ਨੂੰ ਕੰਟੀਨਿਊ ਨਹੀਂ ਕਰ ਸਕਦਾ, ਤੇ ਜਿਹੜਾ ਨੋਮੀਨੀ ਹੋਏਗਾ ਉਹਨੂੰ ਪੂਰਾ ਪ੍ਰਿੰਸੀਪਲ ਪਲੱਸ ਇੰਟਰਸਟ ਜਿੰਨਾ ਵੀ ਬਣੇਗਾ ਉਹ ਪੈਸਾ ਮਿਲ ਜਾਏਗਾ। ਤੇ ਜਿਹੜਾ ਜੁਆਇੰਟ ਅਕਾਊਂਟ ਹੁੰਦਾ, ਉਹਦਾ ਕੇਸ ਥੋੜ੍ਹਾ ਜਿਹਾ ਅਲੱਗ ਹੁੰਦਾ ਹੈ। ਜੁਆਇੰਟ ਅਕਾਊਂਟ ਹੋਲਡਰ ਦੇ ਵਿੱਚ ਜੇਕਰ ਇੱਕ ਅਕਾਊਂਟ ਹੋਲਡਰ ਦੀ ਡੈਥ ਹੋ ਜਾਂਦੀ ਹੈ ਤੇ ਉਸ ਅਕਾਊਂਟ ਦੇ ਵਿੱਚ ਸਿਰਫ ਦੋ ਹੀ ਅਕਾਊਂਟ ਹੋਲਡਰ ਸੀ, ਤਾਂ ਉਸ ਅਕਾਊਂਟ ਨੂੰ ਸਿੰਗਲ ਅਕਾਊਂਟ ਦੇ ਵਿੱਚ ਕਨਵਰਟ ਕਰ ਦਿੱਤਾ ਜਾਏਗਾ ਤੇ ਉਹ ਅਕਾਊਂਟ ਨਾਰਮਲ ਦੀ ਤਰ੍ਹਾਂ ਆਪਰੇਟ ਕਰਦਾ ਰਹੇਗਾ। ਤਾਂ ਹੁਣ ਇਹ ਤਾਂ ਹੋ ਗਈਆਂ ਫੈਕਚੁਅਲ ਚੀਜ਼ਾਂ। ਹੁਣ ਆਪਾਂ ਥੋੜ੍ਹੀ ਜਿਹੀ ਅੰਦਰ ਦੀ ਗੱਲ ਕਰ ਲੈਂਦੇ ਹਾਂ ਵੀ ਇਸ ਸਕੀਮ ਦੇ ਵਿੱਚ ਤੁਹਾਨੂੰ ਇਨਵੈਸਟ ਕਰਨਾ ਚਾਹੀਦਾ ਜਾਂ ਨਹੀਂ। ਤਾਂ ਦੇਖੋ, ਜੇਕਰ ਤਾਂ ਇੰਟਰਸਟ ਰੇਟ ਨੂੰ ਕੰਪੇਅਰ ਕਰੋਗੇ ਤਾਂ ਹੋ ਸਕਦਾ ਤੁਹਾਨੂੰ ਇਹ ਇੰਟਰਸਟ ਰੇਟ ਘੱਟ ਹੀ ਲੱਗੇ, ਕਿਉਂਕਿ ਬਹੁਤ ਸਾਰੀਆਂ ਬੈਂਕਾਂ ਜਿਵੇਂ ਕਿ SBI, IndusInd ਵਗੈਰਾ 7.1 ਤੋਂ ਲੈ ਕੇ 7.2% ਦਾ ਵਿਆਜ ਦੇ ਰਹੀਆਂ ਨੇ 5 ਸਾਲਾਂ ਦੀ FD ਤੇ। ਤੇ ਜੇਕਰ ਵੱਡੇ ਬੈਂਕਾਂ ਦੀ ਗੱਲ ਕਰੀਏ ਜਿਵੇਂ ਕਿ HDFC, SBI ਵਗੈਰਾ, ਉਹ ਵੀ 6.8 ਤੋਂ ਲੈ ਕੇ 6.9% ਤੱਕ ਦਾ ਵਿਆਜ ਦੇ ਰਹੇ ਨੇ। ਤੇ ਇਸ ਤੋਂ ਉੱਪਰ ਜੇਕਰ ਸੀਨੀਅਰ ਸਿਟੀਜ਼ਨ ਇਨਵੈਸਟ ਕਰਦੇ ਆ ਤਾਂ ਉਹਨਾਂ ਨੂੰ 7.5 ਤੋਂ ਲੈ ਕੇ 7.6% ਤੱਕ ਦਾ ਵਿਆਜ ਮਿਲ ਜਾਂਦਾ ਹੈ। ਪਰ ਨੋਟ ਕਰਨ ਵਾਲੀ ਗੱਲ ਇਹ ਹੈ ਵੀ ਜਿਹੜੀ 5 ਸਾਲ ਤੱਕ ਦੀ FD ਹੁੰਦੀ ਹੈ, ਉਹਦੇ ਤੇ ਕੋਈ ਟੈਕਸ ਨਹੀਂ ਲੱਗਦਾ। ਤਾਂ ਜਿਹੜੇ ਟੈਕਸ ਐਡਜਸਟਡ ਰਿਟਰਨਸ ਹੁੰਦੇ ਆ, ਉਹ ਬੈਂਕ FD ਦੇ ਕੇਸ ਦੇ ਵਿੱਚ ਕਾਫੀ ਹਾਈ ਹੋ ਜਾਂਦੇ ਆ, ਸਪੈਸ਼ਲੀ ਉਦੋਂ ਜੇਕਰ ਤੁਸੀਂ 30% ਵਾਲੀ ਟੈਕਸ ਬ੍ਰੈਕਟ 'ਚ ਆਉਂਦੇ ਹੋ। ਹੁਣ ਇਹਦੇ ਵਿੱਚ ਇੱਕ ਚੀਜ਼ ਦਾ ਇਹ ਵੀ ਧਿਆਨ ਰੱਖਣਾ ਹੈ ਵੀ ਬੈਂਕ ਦੇ ਵਿੱਚ 5 ਲੱਖ ਤੱਕ ਦੀ ਗਰੰਟੀ ਹੀ RBI secure ਕਰਦਾ ਐਜ਼ ਐਨ FD, ਤੇ ਜੇਕਰ ਤੁਸੀਂ 5 ਲੱਖ ਤੱਕ ਤੋਂ ਘੱਟ ਦਾ ਅਮਾਉਂਟ 5 ਸਾਲਾਂ ਲਈ FD ਕਰਵਾਉਣਾ ਚਾਹੁੰਦੇ ਹੋ, ਫਿਰ ਤਾਂ ਉਹ ਕਾਫੀ ਸੈਂਸੀਬਲ ਹੈ। ਬਟ ਜੇਕਰ ਅਮਾਉਂਟ 5 ਲੱਖ ਤੋਂ ਵੱਧ ਹੈ, ਫਿਰ ਤੁਹਾਨੂੰ ਪੋਸਟ ਆਫਿਸ ਦੀ MIS scheme ਹੀ ਕੰਸੀਡਰ ਕਰਨੀ ਚਾਹੀਦੀ ਹੈ। ਤੇ ਇਹਦੇ ਨਾਲ ਨਾਲ ਸਾਨੂੰ ਇਹ ਵੀ ਸਮਝਣਾ ਚਾਹੀਦਾ ਹੈ ਵੀ ਸਾਰਿਆਂ ਲਈ ਇੰਟਰਸਟ ਰੇਟ ਹੀ ਸਭ ਕੁਝ ਨਹੀਂ ਹੁੰਦਾ। ਕੁਝ ਲੋਕਾਂ ਲਈ ਰਿਸਕ ਤੇ ਕੁਝ ਲੋਕਾਂ ਲਈ ਮੰਥਲੀ ਫਿਕਸਡ ਇਨਕਮ ਵੀ ਮੈਟਰ ਕਰਦੀ ਹੈ, ਤੇ ਇਦਾਂ ਦੇ ਲੋਕਾਂ ਲਈ ਇਹ ਪੋਸਟ ਆਫਿਸ ਦੀ MIS scheme ਕਾਫੀ ਡੀਸੈਂਟ ਆਪਸ਼ਨ ਬਣ ਜਾਂਦੀ ਹੈ। ਤੇ ਮੇਰੇ ਓਪੀਨੀਅਨ ਦੇ ਅਕੋਰਡਿੰਗ ਆਪਣਾ ਸਾਰਾ ਪੈਸਾ ਇੱਕੋ ਸਕੀਮ ਦੇ ਵਿੱਚ ਇਨਵੈਸਟ ਕਰਨ ਦੀ ਬਜਾਏ ਤੁਸੀਂ ਉਹਨੂੰ ਰਿਸਕ ਦੇ ਹਿਸਾਬ ਨਾਲ ਡਿਵਾਈਡ ਕਰ ਸਕਦੇ ਹੋ।
ਜਿਹੜਾ ਪੈਸਾ ਤੁਸੀਂ ਬਹੁਤ ਘੱਟ ਰਿਸਕ ਦੇ ਅੰਡਰ ਰੱਖਣਾ ਚਾਹੁੰਦੇ ਹੋ, ਉਹਨੂੰ ਤੁਸੀਂ ਪੋਸਟ ਆਫਿਸ ਦੀ MIS scheme ਦੇ ਵਿੱਚ ਇਨਵੈਸਟ ਕਰ ਸਕਦੇ ਹੋ। ਬਸ ਹੁਣ ਲਾਸਟ ਦੇ ਵਿੱਚ ਇਹ ਦੇਖ ਲੈਂਦੇ ਹਾਂ ਵੀ ਸਕੀਮ ਦੇ ਵਿੱਚ ਇਨਵੈਸਟ ਕਰਨਾ ਕਿਵੇਂ ਆ। ਤਾਂ ਇਹਦੇ ਲਈ ਤੁਹਾਨੂੰ ਪੋਸਟ ਆਫਿਸ ਜਾ ਕੇ ਇੱਕ ਫਾਰਮ ਭਰਨਾ ਪਏਗਾ ਤੇ ਉਹਦੇ ਨਾਲ ਨਾਲ ਤੁਹਾਡੀਆਂ ਦੋ ਫੋਟੋਜ਼, ਆਈਡੀ ਪ੍ਰੂਫ ਤੇ ਐਡਰੈਸ ਪ੍ਰੂਫ ਲਾ ਕੇ ਤੁਸੀਂ ਸਬਮਿਟ ਕਰਨਾ ਹੈ। ਤੇ ਇਸ ਫਾਰਮ ਦੇ ਨਾਲ ਤੁਸੀਂ ਆਪਣਾ ਨੋਮੀਨੀ ਵੀ ਸਾਈਨ ਕਰਨਾ ਹੋਏਗਾ ਤੇ ਉਸ ਤੋਂ ਬਾਅਦ ਜਿਹੜੀ ਤੁਹਾਡੀ ਇਨਵੈਸਟਮੈਂਟ ਹੈ, ਉਹਦਾ ਚੈੱਕ ਲਾ ਕੇ ਤੁਸੀਂ ਪੋਸਟ ਆਫਿਸ ਦੇ ਵਿੱਚ ਸਬਮਿਟ ਕਰ ਸਕਦੇ ਹੋ। ਇਹ ਫਾਰਮ ਤੁਸੀਂ ਆਨਲਾਈਨ ਵੀ ਡਾਊਨਲੋਡ ਕਰ ਸਕਦੇ ਹੋ, ਪਰ ਸਬਮਿਟ ਤੁਹਾਨੂੰ ਪੋਸਟ ਆਫਿਸ ਜਾ ਕੇ ਹੀ ਕਰਨਾ ਪੈਣਾ ਹੈ। ਬਾਕੀ ਕੋਈ ਡਾਊਟ ਹੋਵੇ ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਵੀਡੀਓ ਕਿਵੇਂ ਦੀ ਲੱਗੀ, ਸਾਨੂੰ ਜਰੂਰ ਦੱਸਿਓ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, bekifaayati.